ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਖੰਨਾ ਦਾ ਦੌਰਾ ਕਰਨਗੇ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ, ਲਿਬੜਾ ਦੇ ਵਿੱਚ ਜੋ ਨਹਿਰੀ ਪਾਣੀ ਦੇ ਪ੍ਰੋਜੈਕਟ ਦਾ ਨਿਰੀਖਣ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਅੱਜ ਖੰਨਾ ਦੇ ਦੌਰੇ ਤੇ ਨੇ, ਉੱਥੇ ਹੀ ਖੇਤਾਂ ਨੂੰ ਜੋ ਨਹਿਰੀ ਪਾਣੀ ਦੀ ਸਪਲਾਈ ਵੀ ਸ਼ੁਰੂ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਖੰਨਾ ਦਾ ਦੌਰਾ ਕਰਨਗੇ। ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੌਰਾ ਕੀਤਾ ਸੀ, ਉਸ ਦੇ ਵਿੱਚ ਧੂਰੀ ਨੂੰ ਲੈ ਕੇ ਕਈ ਵਿਕਾਸ ਕਾਰਜ ਜਿਹੜੇ ਉਹਨਾਂ ਵੱਲੋਂ ਕੀਤੇ ਗਏ ਸੀ, ਆਧੁਨਿਕ ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ ਸੀ। ਤਾਂ ਅੱਜ ਖੰਨਾ ਨੂੰ ਵੱਡੀ ਸੁਗਾਤ ਮਿਲਣ ਦਾ ਜੋ ਕਿ ਆਸਾਰ ਜਤਾਏ ਜਾ ਰਹੇ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖੰਨਾ ਦੇ ਵਿੱਚ ਅੱਜ ਦੌਰਾ ਕਰਨਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਖੰਨਾ ਵਿਖੇ ਦੌਰਾ ਹੈ, ਤਾਂ ਖੰਨਾ ਵਾਸੀਆਂ ਨੂੰ ਕੋਈ ਵੱਡੀ ਸੁਗਾਤ ਜਿਹੜੀ ਹੈ ਅੱਜ ਮਿਲ ਸਕਦੀ ਹੈ। ਤਾਂ ਉੱਥੇ ਹੀ ਖੇਤਾਂ ਨੂੰ ਨਹਿਰੀ ਪਾਣੀ ਦੀ ਸਪਲਾਈ ਸ਼ੁਰੂ ਵੀ ਕਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਜਿਸ ਤਰ੍ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਜੋ ਖਾਲਿਆਂ ਦੇ ਵਿੱਚ ਪਾਣੀ ਨਹੀਂ ਆਉਂਦਾ ਸੀ, ਤਾਂ ਮਾਨ ਸਰਕਾਰ ਵੱਲੋਂ ਲਗਾਤਾਰ ਖਾਲਿਆਂ ਦੇ ਵਿੱਚ ਪਾਣੀ ਪਹੁੰਚਾਇਆ ਗਿਆ। ਤਾਂ ਇਸ ਦੇ ਵਿੱਚ ਜੋ ਹੋਰ ਕਿਸ ਜੋ ਕੀ ਸੌਗਾਤ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਅੱਜ ਜੋ ਖੰਨਾ ਦਾ ਦੌਰਾ ਕਰਨਗੇ ਤਾਂ ਹੋਰ ਜਿਹੜੇ ਕਿ ਵਿਕਾਸ ਕਾਰਜਾਂ ਦੇ ਉੱਤੇ ਮੋਹਰ ਲੱਗ ਸਕਦੀ ਹੈ। ਤਾਂ ਕੀ ਕੁਝ ਜਿਹੜਾ ਕਿ ਖੰਨਾ ਵਾਸੀਆਂ ਨੂੰ ਜੋ ਉਮੀਦਾਂ ਨੇ, ਉਹਨਾਂ ਦੇ ਅੱਜ ਉਮੀਦਾਂ ਨੂੰ ਬੂਰ ਪੈ ਸਕਦਾ ਹੈ। ਤਾਂ ਪੂਰੀ ਜਾਣਕਾਰੀ ਦੇਣ ਲਈ ਧਰਮਿੰਦਰ ਸਿੰਘ ਸਾਡੇ ਨਾਲ ਜੁੜੇ ਨੇ। ਤਾਂ ਕੀ ਕੁਝ ਜਾਣਕਾਰੀ ਹੈ ਧਰਮਿੰਦਰ, ਮੁੱਖ ਮੰਤਰੀ ਜੋ ਭਗਵੰਤ ਮਾਨ ਨੇ ਅੱਜ ਖੰਨਾ ਦੇ ਦੌਰੇ ਤੇ ਨੇ?
ਜੀ ਗਗਨਦੀਪ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕਰਨ ਦੇ ਲਈ ਤੇ ਨਹਿਰੀ ਪਾਣੀ ਦੇ ਨਾਲ ਜੋ ਖੇਤੀ ਹੋ ਰਹੀ ਹੈ ਉਸ ਦੇ ਪ੍ਰੋਜੈਕਟ ਦਾ ਜਾਇਜ਼ਾ ਲੈਣ ਦੇ ਲਈ ਖੰਨਾ ਆ ਰਹੇ ਨੇ। ਹਾਲਾਂਕਿ ਫਿਲਹਾਲ ਉਹ ਖੰਨਾ ਨਹੀਂ ਪੁੱਜੇ ਨੇ। ਹੁਣੇ ਹੁਣੇ ਖਬਰ ਆਈ ਹੈ ਕਿ ਸਮਰਾਲਾ ਦੇ ਪਿੰਡ ਉਟਾਲਾ 'ਚ ਭਗਵੰਤ ਸਿੰਘ ਮਾਨ ਪਹੁੰਚ ਗਏ ਨੇ ਤੇ ਉੱਥੇ ਖੇਤਾਂ ਦੇ ਵਿੱਚ ਜਿਹੜੀ ਆ ਪੇਂਡੂ ਮਾਹੌਲ ਦੇ ਵਿੱਚ ਮੰਜਿਆਂ ਤੇ ਬੈਠ ਕੇ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਨੂੰ ਖੇਤੀ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਪੁੱਛ ਰਹੇ ਨੇ ਤੇ ਨਾਲ ਹੀ ਨਹਿਰੀ ਪਾਣੀ ਦੇ ਨਾਲ ਜਿੰਨਾ ਫਾਇਦਾ ਹੋ ਰਿਹਾ ਉਸ ਦੇ ਬਾਰੇ ਫੀਡਬੈਕ ਲੈ ਰਹੇ ਨੇ। ਤਾਂ ਉੱਥੇ ਗੱਲਬਾਤ ਤੋਂ ਬਾਅਦ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਅੱਧਾ ਘੰਟਾ ਬਾਅਦ ਜਿਹੜਾ ਖੰਨਾ ਦੇ ਪਿੰਡ ਲਿਬੜਾ ਪਹੁੰਚਣਗੇ, ਤਾਂ ਇੱਥੇ ਜਿਹੜਾ ਰਜਵਾਹੇ ਦੇ ਵਿੱਚੋਂ ਮੋਗਾ ਦੇ ਕੇ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਗਿਆ ਹੈ ਉਸ ਦੇ ਪ੍ਰੋਜੈਕਟ ਦਾ ਜਾਇਜ਼ਾ ਲੈਣਗੇ। ਉਸ ਤੋਂ ਬਾਅਦ ਉਸੇ ਤਰ੍ਹਾਂ ਮੋਟਰ ਤੇ ਬੈਠ ਕੇ ਕਿਸਾਨਾਂ ਨਾਲ ਗੱਲਬਾਤ ਕਰਨਗੇ। ਸੋ ਬੇਸਿਕਲੀ ਇਸ ਦੌਰੇ ਦਾ ਪਰਪਸ ਇਹ ਹੈ ਕਿ ਮੁੱਖ ਮੰਤਰੀ ਡਾਇਰੈਕਟ ਜਿਹੜੀ ਹੈ ਉਹ ਕਿਸਾਨਾਂ ਨਾਲ ਗੱਲ ਕਰਕੇ ਗਰਾਊਂਡ ਲੈਵਲ ਤੇ ਫੀਡਬੈਕ ਲੈਣਾ ਚਾਹੁੰਦੇ ਨੇ ਕਿ ਜਿਹੜੀ ਪੰਜਾਬ ਸਰਕਾਰ ਨੇ ਨਹਿਰੀ ਪਾਣੀ ਨਾਲ ਖੇਤੀ ਦੀ ਸ਼ੁਰੂਆਤ ਕਰਵਾਈ ਹੈ ਉਸ ਦਾ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਹੋ ਰਿਹਾ ਤੇ ਅਸੀਂ ਕਿੰਨਾ ਕੁ ਪਾਣੀ ਬਚਾ ਰਹੇ ਹਾਂ। ਇਸ ਕਰਕੇ ਉਹ ਅੱਜ ਜਿਹੜੇ ਆ ਦੋ ਜਗ੍ਹਾ ਤੇ ਦੌਰਾ ਕਰ ਰਹੇ ਨੇ।
ਜੀ ਬਿਲਕੁਲ ਧਰਮਿੰਦਰ, ਜੇਕਰ ਗੱਲ ਕਰੀਏ ਤਾਂ ਪਹਿਲਾਂ ਜਿਹੜੇ ਆ ਪਾਣੀ ਨਹੀਂ ਪਹੁੰਚਦਾ ਸੀ ਟੇਲਾਂ ਤੱਕ, ਜਿਸ ਤਰ੍ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜਾ ਕਿ ਹੁਣ ਇਹ ਨਵਾਂ ਰੁਝਾਨ ਆਇਆ ਹੈ ਤੇ ਇਹਦੇ ਵਿੱਚ ਇਹ ਹੈ ਕਿ ਟੇਲਾਂ ਤੱਕ ਪਾਣੀ ਪਹੁੰਚਿਆ। ਤਾਂ ਜੋ ਖੰਨੇ ਦਾ ਇਲਾਕਾ ਹੈ, ਜਿਸ ਤਰ੍ਹਾਂ ਤੁਸੀਂ ਸਮਰਾਲੇ ਦਾ ਇਲਾਕਾ ਉਟਾਲਾ ਦੱਸਿਆ, ਤਾਂ ਕਿੰਨੇ ਕੁ ਜਿਹੜਾ ਕਿ ਕਿਸਾਨਾਂ ਨੂੰ ਇਸ ਦੇ ਵਿੱਚ ਰਾਹਤ ਜਾਂ ਪਾਣੀ ਮਿਲਣ ਦੀ ਜਿਹੜੀ ਆਸ ਜਤਾਈ ਜਾ ਰਹੀ ਹੈ?
ਜੀ ਬਿਲਕੁਲ, ਜਿੱਥੇ ਲਿਬੜਾ ਪਿੰਡ ਦੱਸਿਆ ਜਾ ਰਿਹਾ, ਜਿਸ ਥਾਂ ਤੇ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਣਗੇ, ਉੱਥੇ ਤਿੰਨ ਪਿੰਡਾਂ ਦੀ 500 ਏਕੜ ਦੇ ਕਰੀਬ ਜ਼ਮੀਨ ਦੱਸੀ ਜਾ ਰਹੀ ਹੈ ਜਿੱਥੇ ਸਿੱਧਾ ਪਾਣੀ ਪਹੁੰਚ ਰਿਹਾ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੰਜ ਕਿਸਾਨ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਵਾਰ ਆਪਣਾ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪਈ, ਉਹਨਾਂ ਦੇ ਟਿਊਬਵੈੱਲ ਬੰਦ ਪਏ ਨੇ, ਨਹਿਰੀ ਪਾਣੀ ਦਾ ਜਿਹੜਾ ਇੰਨਾ ਪਹੁੰਚ ਗਿਆ ਕਿ ਉਸ ਦੇ ਨਾਲ ਹੀ ਖੇਤੀ ਕਰ ਰਹੇ ਨੇ। ਇਸੇ ਤਰ੍ਹਾਂ ਪਾਇਲ ਦੇ ਪਿੰਡ ਜੰਡਾਲੀ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਮੋਗਾ ਨਹਿਰ ਦੇ ਵਿੱਚ ਦਿੱਤਾ ਗਿਆ ਸੀ, ਉਸ ਦੇ ਨਾਲ 700 ਏਕੜ ਦੇ ਕਰੀਬ ਜਿਹੜੀ ਜ਼ਮੀਨ ਦੀ ਸਿੰਚਾਈ ਹੋ ਰਹੀ ਹੈ। ਤਾਂ ਸਮਰਾਲਾ ਦੇ ਵਿੱਚ ਵੀ ਸੈਂਕੜੇ ਏਕੜ ਜ਼ਮੀਨ ਦੀ ਜਿਹੜੀ ਸਿੰਚਾਈ ਹੋ ਰਹੀ ਹੈ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਦੱਸੀ ਜਾ ਰਹੀ ਹੈ ਜਿੱਥੇ ਤੱਕ ਹੁਣ ਤੱਕ ਪਾਣੀ ਪਹੁੰਚਿਆ ਹੈ। ਤੇ ਸਰਕਾਰ ਦਾ ਇਹ ਵੀ ਦਾਅਵਾ ਹੈ ਕਿ ਉਹ ਕਾਫੀ ਹੱਦ ਤੱਕ ਜਿਹੜੇ ਆ ਸਫਲ ਰਹੇ ਨੇ, ਜ਼ਮੀਨ ਦੇ ਹੇਠੋਂ ਜਿਹੜਾ ਪਾਣੀ ਆਪਣਾ ਲਗਾਤਾਰ ਲੈਵਲ ਗਿਰਦਾ ਜਾ ਰਿਹਾ ਉਸ ਨੂੰ ਰੋਕਣ ਦੇ ਲਈ ਕਾਫੀ ਹੱਦ ਤੱਕ ਕਾਮਯਾਬ ਰਹੇ ਨੇ ਤੇ ਸਕੀਮ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਫਾਇਦਾ ਹੋਣ ਦੀ ਜਿਹੜੀ ਉਮੀਦ ਜਤਾਈ ਜਾ ਰਹੀ ਹੈ।
ਬਿਲਕੁਲ ਬਿਲਕੁਲ ਧਰਮਿੰਦਰ, ਜਿਸ ਤਰ੍ਹਾਂ ਕਿ ਲਗਾਤਾਰ ਬਿਜਲੀ ਦੀ ਸਪਲਾਈ ਨੂੰ ਲੈ ਕੇ ਵੀ ਲਗਾਤਾਰ ਕਿਸਾਨ ਨਾ ਖੁਸ਼ ਰਹਿੰਦੇ ਸਨ, ਕਦੀ ਰਾਤ ਨੂੰ ਆਉਂਦੀ ਸੀ, ਕਦੇ ਦਿਨੇ ਆਉਂਦੀ ਸੀ, ਤਾਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਵੀ ਕਿਤੇ ਨਾ ਕਿਤੇ ਜੋ ਸੀਐਮ ਮਾਨ ਨੂੰ ਕੀਤੀਆਂ ਜਾਂਦੀਆਂ ਹੋਣਗੀਆਂ, ਜਾਂ ਇਸ ਦੇ ਉੱਤੇ ਵੀ ਜਾਂ ਕੋਈ ਵਿਚਾਰ ਚਰਚਾ ਹੈ ਜਾਂ ਫਿਰ ਜੋ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਹੀ ਕੰਮ ਜਿਹੜਾ ਆ ਉਹ ਕੀਤਾ ਜਾਏਗਾ?
ਜਿਹੜੀ ਬਿਜਲੀ ਦੀਆਂ ਸ਼ਿਕਾਇਤਾਂ ਵੀ ਬਹੁਤ ਜ਼ਿਆਦਾ ਘਟੀਆਂ ਨੇ, ਕਿਉਂਕਿ ਜਦੋਂ ਜਿਹੜੀ ਆ ਟਿਊਬਵੈੱਲ ਕਾਫੀ ਜਗ੍ਹਾ ਤੇ ਚੱਲੇ ਹੀ ਨਹੀਂ ਆ ਤਾਂ ਉੱਥੇ ਪਾਣੀ ਦੀ ਜਿਹੜੀ ਹੈ ਲੋੜ ਘੱਟ ਮਹਿਸੂਸ ਹੋਈ ਆ, ਜਾਂ ਫਿਰ ਜੇ ਕਿਤੇ ਬਿਜਲੀ ਦੀ ਸਮੱਸਿਆ ਆਈ ਵੀ ਆ ਤਾਂ ਉਸ ਸਮੇਂ ਦੌਰਾਨ ਕਿਸਾਨਾਂ ਕੋਲ ਪਾਣੀ ਜਿਹੜਾ ਨਹਿਰਾਂ ਦਾ ਹੁੰਦਾ ਤਾਂ ਉਸ ਦੇ ਨਾਲ ਸਿੰਚਾਈ ਕਰ ਲੈਂਦੇ ਨੇ। ਜਦਕਿ ਪਹਿਲਾਂ ਹੁੰਦਾ ਸੀਗਾ ਕਿ ਜੇਕਰ ਬਿਜਲੀ ਚਲੀ ਜਾਂਦੀ ਸੀ ਤਾਂ ਖੇਤੀ ਦਾ ਕੰਮ ਹੀ ਬਿਲਕੁਲ ਠੱਪ ਹੋ ਜਾਂਦਾ ਸੀ, ਫਸਲਾਂ ਬਰਬਾਦ ਹੋ ਜਾਂਦੀਆਂ ਸੀ।
ਜੀ
ਪਰ ਅੱਜ ਦੇ ਦਿਨ ਦੇ ਵਿੱਚ ਇਹ ਮਾਹੌਲ ਆ ਕਿ ਨਹਿਰਾਂ ਦਾ ਜਿਹੜਾ ਪਾਣੀ ਆ ਉਹ ਰਜਵਾਹਿਆਂ ਰਾਹੀਂ ਜਿਹੜਾ ਖੇਤਾਂ ਤੱਕ ਪਹੁੰਚ ਰਿਹਾ ਵਾ ਜਾਂ ਨਹਿਰਾਂ ਰਾਹੀਂ ਪਹੁੰਚ ਰਿਹਾ ਵਾ, ਉਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜਾ ਖੇਤੀ ਦੇ ਲਈ ਲਾਹੇਵੰਦ ਸਾਬਤ ਹੋ ਰਿਹਾ।
ਜੀ ਬਿਲਕੁਲ, ਬਹੁਤ ਬਹੁਤ ਵਧੇਰੇ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਖੰਨਾ ਦੇ ਵਿੱਚ ਜੋ ਪੰਜਾਬ ਦੇ ਸੀਐਮ ਮਾਨ ਦੌਰਾ ਕਰਨਗੇ, ਲਿਬੜਾ ਨਹਿਰ ਦੇ ਵਿੱਚ ਜੋ ਪਾਣੀ ਹੈ ਉਸ ਦੇ ਉੱਤੇ ਵੀ ਦੌਰਾ ਕਰਨਗੇ, ਜੋ ਖੇਤਾਂ ਨੂੰ ਨਹਿਰੀ ਪਾਣੀ ਮਿਲ ਸਕੇ। ਤਾਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਪੰਜਾਬ ਦਾ ਪਾਣੀ ਹੈ ਪੰਜਾਬ ਦੇ ਕਿਸਾਨਾਂ ਨੂੰ ਪੂਰਨ ਤੌਰ ਤੇ ਵਰਤਣ ਦੇ ਲਈ ਦਿੱਤਾ ਜਾਵੇ। ਤਾਂ ਇਸ ਦੇ ਵਿੱਚ ਵੱਡੀ ਜਾਣਕਾਰੀ ਹੈ ਕਿ ਜੋ ਪੰਜਾਬ ਦੇ ਸੀਐਮ ਭਗਵੰਤ ਮਾਨ ਇਸ ਵਕਤ ਸਮਰਾਲਾ ਦੇ ਉਟਾਲਾ ਇਲਾਕੇ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ।